ਹਾਂ ਭਾਈ, ਤੁਹਾਡਾ?
ਮੇਰਾ ਨਾਮ ਅਜਰ ਜਾਗ।
ਜਿਹੜਾ ਮਰਨ ਵਾਲਾ ਨੌਜਵਾਨ ਸੀ, ਉਹਦਾ ਕੀ ਨਾਂ ਆ?
ਸ਼ਰਤੁਦੀਨ।
ਕਿੱਥੋਂ ਦਾ ਰਹਿਣ ਵਾਲਾ ਸੀ ਇਹ?
ਡਿਸਟ੍ਰਿਕਟ ਕਠੂਆ ਤੇ ਪਿੰਡ ਬਨਿਆਲ।
ਇਹ ਕਿੱਧਰ ਆਇਆ ਦਾ ਸੀ ਇੱਧਰ?
ਇੱਧਰ ਆਇਆ ਸੀ ਕਿਤੇ ਰਿਸ਼ਤੇਦਾਰਾਂ ਦੇ ਆਏ ਸੀ, ਘਰ ਨੂੰ ਜਾਂਦੇ ਸੀ।
ਅੱਛਾ, ਤੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਗੱਡੀ ਸਾਈਡ ਲਗਾ ਕੇ ਤੇ ਰੋਡ ਪਾਰਨ ਲੱਗਾ ਕਰਦਾ, ਕੁਛ ਲਿਆਣ ਗਿਆ ਸੀ ਕਿਤੇ ਦੁਕਾਨ ਤੇ, ਪਾਣੀ ਲਿਆਣ ਗਿਆ ਸੀ। ਪਾਣੀ ਲਿਆਣ ਗਏ ਤੇ ਮੁੜ ਕੇ ਅਜੇ ਆ ਰਹੇ ਸੀ ਤੇ ਬੱਸ ਨੇ ਟੱਕਰ ਮਾਰੀ ਛੰਡ ਤੇ ਬੱਸ ਨੇ।
ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਡੈਥ ਹੋ ਗਈ।
ਤੇ ਕੀ ਕੀ ਮੰਗ- ਕੀ ਮੰਗ ਕਰਦੇ ਹੋ?
ਇਹ ਇਨਸਾਫ ਚਾਹੀਦਾ ਯਾਰ ਪੁਲਿਸ।
ਹਾਂਜੀ?
ਇਨਸਾਫ ਚਾਹੀਦਾ।
ਬੱਸ ਸਰਕਾਰੀ ਸੀ ਕਿ ਪ੍ਰਾਈਵੇਟ ਸੀ?
ਪ੍ਰਾਈਵੇਟ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਕੋਈ ਸਾਢੇ ਗਿਆਰਾਂ ਵਜੇ, ਗਿਆਰਾਂ ਸਾਢੇ ਗਿਆਰਾਂ ਵਜੇ।
ਅੱਜ ਦੀ?
ਹਾਂਜੀ, ਰਾਤ ਦੀ।
ਪੁਲਿਸ ਨੂੰ ਸੂਚਿਤ ਕੀਤਾ ਹੈ?
ਹਾਂ, ਪੁਲਿਸ ਨੇ ਚੁੱਕਿਆ ਸੀ, ਪੁਲਿਸ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ।
ਠੀਕ ਹੈ। ਬਾਬਾ ਜੀ, ਤੁਹਾਡਾ?
ਮੇਰਾ ਨਾਮ ਦੁੱਲਾ ਜੀ।
ਕੀ ਗੱਲ ਹੋਈ ਸਾਰੀ?
ਤੇ ਮੁੰਡਾ ਆਇਆ ਸੀ ਇੱਧਰ, ਵਾਪਸ ਮੁੜ ਕੇ ਘਰ ਨੂੰ ਜਾ ਰਿਹਾ ਸੀ। ਉੱਥੇ ਕਿਤੇ ਗੱਡੀ ਲਾਈ ਸਾਈਡ ਤੇ, ਪਾਣੀ ਪੀਣ ਜਾ ਰਿਹਾ ਸੀ, ਉਹ ਗੱਡੀ ਵੱਜੀ ਦੇ ਨਾਲ ਮੌਕੇ ਤੇ ਖਤਮ ਹੋ ਗਿਆ ਵਿਚਾਰਾ। ਮੇਰਾ ਦੋਤਰਾ ਹੈ।
ਬੱਸ ਸਰਕਾਰੀ? ਪੋਤਰਾ ਹੀ ਤੁਹਾਡਾ?
ਦੋਤਰਾ ਹੈ।
ਦੋਤਰਾ ਸੀ। ਕਿੰਨੇ ਚਿਰ ਦਾ ਸੀ ਇਹ?
ਅਠਾਰਾਂ ਵੀਹ ਸਾਲ ਦਾ।
ਇਹ ਕੁਵਾਰਾ ਸੀ?
ਕੁਆਰਾ ਹੈ।
ਕੋਈ ਪੁਲਿਸ ਨੂੰ ਸੂਚਿਤ ਕੀਤਾ ਹੈ?
ਹਾਂ ਜੀ, ਪੁਲਿਸ ਮੌਕੇ ਤੇ।
ਕੀ ਕਾਰਵਾਈ ਮੰਗ ਕਰਦੇ ਹੋ?
ਹੁਣ ਪਤਾ ਨਹੀਂ ਪੁਲਿਸ ਕੀ ਕਾਰਵਾਈ ਕਰਦੀ ਹੈ ਕਿ ਕੀ। ਸਾਡਾ ਮੁੰਡਾ ਗਿਆ, ਸਾਨੂੰ ਕਿ ਉਹਦੇ ਵਿੱਚ ਕੋਈ ਲਾਲ ਵਾਰਸ ਨਹੀਂ ਕੋਈ।
ਬੱਸ ਫੜ ਲਈ ਹੈ ਪੁਲਿਸ ਨੇ?
ਹਮ ਪੁਲਿਸ ਬੱਸ ਇੱਥੇ ਖੜੀ ਹੈ।
ਡਰਾਈਵਰ?
ਡਰਾਈਵਰ ਅੰਦਰ ਹੈ।
ਡਰਾਈਵਰ ਅੰਦਰ ਹੈ।
ਥਾਣੇ।
ਇਹ ਮੁੰਡਾ ਜਾ ਰਿਹਾ ਸੀ ਤੇ ਰਿਸ਼ਤੇਦਾਰਾਂ ਦੇ ਆਇਆ ਸੀ।
ਹਾਂ।
ਘਰ ਨੂੰ ਜਾ ਰਿਹਾ ਸੀ, ਗੱਡੀ ਸਾਈਡ ਤੇ ਲਾ ਕੇ ਪਾਣੀ ਲੈਣ ਗਿਆ, ਉੱਥੇ ਮੌਕੇ ਤੇ ਬੱਸ ਨਾਲ ਵੱਜ ਕੇ ਡੈਥ ਹੋ ਗਈ।
ਤਾਂ ਹੁਣ ਪੋਸਟਮਾਰਟਮ ਹੋ ਰਿਹਾ?
ਹਾਂਜੀ, ਅੰਦਰ ਹੀ ਹੈ, ਦੇਖੋ ਕੀ ਹੁੰਦਾ।
ਕੀ ਮੰਗ ਕਰਦੇ ਹੋ?
ਮੰਗ ਹੀ ਇਨਸਾਫ ਹੀ ਚਾਹੀਦਾ ਸਾਨੂੰ।
ਗੱਡੀ ਫੜ ਲਈ ਹੈ?
ਗੱਡੀ ਫੜੀ ਗਈ ਹੈ।
ਪੁਲਿਸ ਕੋਲ?
ਹਾਂਜੀ, ਪੁਲਿਸ।
ਇਹ ਕੁਆਰਾ ਹੀ ਅਜੇ?
ਕੁਆਰਾ ਹੀ ਹਾਂ।
ਠੀਕ ਹੈ।
ਪੁਲਿਸ ਕੋਲੋਂ ਅਸੀਂ ਇਹੋ ਮੰਨਣਾ ਵੀ ਇਨਸਾਫ ਚਾਹੀਦਾ ਸਾਨੂੰ ਜਲਦੀ ਤੋਂ। ਬਾਕੀ ਡੈੱਡ ਬੋਡੀ ਵੀ ਨਹੀਂ ਜੇ ਮਿਲਣ ਦੀ ਅੰਦਰ।
ਹਿਸਾਬ ਚਾਹੀਦਾ।